ਜਦੋਂ ਬਾਰ-ਬਾਰ ਕਿਹਾ ਜਾਂਦਾ ਕਿ ਇਹ ਸਿਸਟਮ ਖਰਾਬ ਆ, ਆਪਾਂ ਤਾਂ ਭੇਡਾਂ ਬੱਕਰੀਆਂ, ਸ਼ਾਇਦ ਗੁੱਸਾ ਆਊਗਾ, ਸਾਨੂੰ ਭੇਡਾਂ ਕਹਿੰਦੇ, ਮੈਂ ਵੀ ਵਿੱਚ ਹੀ। ਆਪਾਂ ਭੇਡਾਂ, ਆਪਾਂ ਬੱਕਰੀਆਂ, ਜਿੱਧਰ ਮਰਜ਼ੀ ਸਿਟੀ ਨਾਲ ਆਪਾਂ ਨੂੰ ਜਿਹੜਾ ਹੱਕ ਕੇ ਲੈ ਜਾਂਦੇ ਨੇ ਤੇ ਆਪਾਂ ਹੱਕੇ ਜਾਂਦੇ ਨੇ। ਜੋ ਉਹਨਾਂ ਨੂੰ ਚਾਹੀਦਾ ਹੁੰਦਾ, ਉਹ ਤੁਹਾਡੇ ਦਿਮਾਗ 'ਚ ਪਾ ਦਿੰਦੇ ਨੇ। ਕਿਵੇਂ ਪਾ ਦਿੰਦੇ ਨੇ? ਐਡਵਰਟਾਈਜ਼ਮੈਂਟਾਂ ਦੇ ਥਰੂ, ਝੂਠੇ ਵਾਅਦਿਆਂ ਦੇ ਥਰੂ। ਬਾਰ-ਬਾਰ ਸਾਨੂੰ ਵਾਅਦੇ ਟੁੱਟਦੇ ਨੇ, ਬਾਰ-ਬਾਰ ਅਸੀਂ ਧੋਖਾ ਖਾਂਦੇ ਨੇ ਤੇ ਬਾਰ-ਬਾਰ ਉਵੇਂ ਹੀ ਵੱਗ ਬਣਾ ਕੇ ਤੁਰੇ ਜਾਂਦੇ ਨੇ ਤੇ ਆਉਣ ਵਾਲੇ ਸਮੇਂ ਵਿੱਚ ਵੀ ਸਾਡਾ ਇਹੋ ਹਾਲ ਹੋਣਾ। ਬਚੋਗੇ ਕਿਵੇਂ? ਜਿੰਨੀ ਦੇਰ ਤੱਕ ਅਸੀਂ ਲੰਬੀ ਰਣਨੀਤੀ ਨਹੀਂ ਅਪਣਾਉਂਦੇ। ਸਾਨੂੰ ਸਾਰੇ ਫਰੰਟਾਂ ਤੇ ਲੜਨਾ ਪਊ, ਸਾਨੂੰ ਸਮਾਜਿਕ ਫਰੰਟਾਂ ਤੇ ਲੜਨਾ ਪਊ, ਸਾਨੂੰ ਰਾਜਨੀਤਿਕ ਫਰੰਟਾਂ ਤੇ ਲੜਨਾ ਪਊ, ਤੁਹਾਨੂੰ ਧਾਰਮਿਕ ਫਰੰਟਾਂ ਤੇ ਲੜਨਾ ਪਊ, ਫਿਰ ਜਾ ਕੇ ਸਾਡੀਆਂ ਮੰਗਾਂ ਮੰਨੀਆਂ ਜਾਣੀਆਂ। ਨਹੀਂ ਤਾਂ ਕੀ ਕਰਦੇ? ਇਹ ਸਮਾਜਿਕ ਲੋਕਾਂ ਨੂੰ ਇਹ ਦੱਸਦੇ ਕਿ ਇਹ 1.5%, 2% ਆ, ਇਹ ਰੈਵਨਿਊ ਦਾ 14% ਲੈ ਜਾਂਦੇ ਆ। ਕਹਿੰਦੇ ਕਿ ਪਲਾਨਿੰਗ ਕਮਿਸ਼ਨ ਦੇ ਚੇਅਰਮੈਨ ਦਿੱਲੀ ਤੋਂ ਸਟੇਟਮੈਂਟ ਆਈ ਆ ਕਿ ਇਹਨਾਂ ਨੂੰ ਪੁਰਾਣੀ ਪੈਨਸ਼ਨ ਨਹੀਂ ਦਿੱਤੀ ਜਾ ਸਕਦੀ, ਤੁਹਾਨੂੰ 2.59 ਦਾ ਫਾਰਮੂਲਾ ਨਹੀਂ ਦਿੱਤਾ ਜਾ ਸਕਦਾ, ਕੈਸ਼ਲੈਸ ਸਕੀਮ ਨਹੀਂ ਦਿੱਤੀ ਜਾ ਸਕਦੀ, ਕਿਉਂਕਿ ਸਾਡੇ ਵਿੱਤੀ ਸਾਧਨ ਨਹੀਂ। ਭਾਈ, ਕੀ ਤੁਸੀਂ ਜਿਹੜੀ ਵੀ ਚੀਜ਼ ਖਰੀਦਦੇ ਹੋ, ਉੱਤੇ ਟੈਕਸ ਨਹੀਂ ਦਿੰਦੇ? ਕੀ ਤੁਸੀਂ ਸਰਕਾਰ ਨੂੰ ਇਨਕਮ ਟੈਕਸ ਨਹੀਂ ਦਿੰਦੇ? ਜੇ ਉਹ ਤੁਹਾਨੂੰ ਕੁਝ ਦਿੰਦੇ ਹੋਵੇ ਇਵਜ਼ ਦੇ ਵਿੱਚ, ਤੁਸੀਂ ਉਹਨਾਂ ਨੂੰ ਮੋੜਦੇ ਵੀ ਹੋ, ਫਿਰ ਤੁਹਾਡੀ ਮਜਬੂਰੀ ਆ ਕਿ ਇੱਥੇ ਆਪਣੀਆਂ ਮੰਗਾਂ ਲਈ ਇੱਥੇ ਆ ਕੇ ਫਿਰ ਜਿਹੜਾ ਕੰਮ ਆਰਾਮ ਕਰਨ ਵਾਲਾ, ਜਿਹੜਾ ਟਾਈਮ ਆਰਾਮ ਕਰਨ ਵਾਲਾ, ਉਹ ਸਮਾਂ ਆਪਣੀਆਂ ਮੰਗਾਂ ਪੂਰੀਆਂ ਕਰਨ ਨੂੰ ਦਿਓ।
ਸਰਕਾਰ ਲੰਬੇ ਸਮੇਂ ਤੋਂ ਜਿਹੜੀ ਆ ਅਵੇਸਲਾਪਨ ਦਿਖਾ ਰਹੀ ਆ, ਸੁੱਤੀ ਪਈ ਆ, ਉਹਨੂੰ ਜਗਾਉਣ ਦੇ ਲਈ ਸਾਡੇ ਜਿਹੜੇ ਪੈਨਸ਼ਨਰ ਸਾਥੀ ਆ, ਸਾਡੇ ਜਿਹੜੇ ਬਜ਼ੁਰਗ ਆ, ਜਿਹੜੇ ਸਾਨੂੰ ਰਾਹ ਵਿਖਾਲਣ ਵਾਲੇ ਆ, ਉਹਨਾਂ ਵੱਲੋਂ ਇਹ ਜਿਹੜਾ ਧਰਨਾ 2.59 ਦੇ ਗੁਣਾਂਕ ਲੈਣ ਦੇ ਲਈ ਲਾਇਆ ਗਿਆ। ਸੋ ਅਸੀਂ ਪੰਜਾਬ ਸਿਵਲ ਸੈਕਟਰੀਏਟ ਦੇ ਜਿਹੜੀ ਜੁਆਇੰਟ ਐਕਸ਼ਨ ਕਮੇਟੀ ਆ, ਸਾਂਝਾ ਮੁਲਾਜ਼ਮ ਮੰਚ ਆ, ਸਾਂਝਾ ਫਰੰਟ ਆ, ਉਹਨਾਂ ਵੱਲੋਂ ਅਸੀਂ ਸ਼ਮੂਲੀਅਤ ਕੀਤੀ ਆ ਕਿ ਅਸੀਂ ਇਹਨਾਂ ਦੇ ਮੋਢੇ ਦੇ ਨਾਲ ਮੋਢਾ ਲਾ ਕੇ ਖੜੇ ਆ। ਜੋ ਵੀ ਜਿਸ ਵੀ ਤਰ੍ਹਾਂ ਦਾ ਸੰਘਰਸ਼ ਉਲੀਕਣਗੇ, ਅਸੀਂ ਉਹਦੇ ਵਿੱਚ ਪਾਰਟ ਅਦਾ ਕਰਾਂਗੇ। ਔਰ ਸਰਕਾਰ ਨੂੰ ਜਿਹੜੀ ਅਸੀਂ ਸੁਚੇਤ ਕਰਦੇ ਆ ਕਿ ਬਹੁਤ ਸਮਾਂ ਕੱਢ ਲਿਆ, ਹੁਣ ਜਿੰਨਾ ਸਮਾਂ ਦੇਣਾ ਸੀਗਾ ਮੁਲਾਜ਼ਮ ਸਾਥੀਆਂ ਨੇ ਦੇਤਾ, ਹੁਣ ਲੜਾਈ ਦਾ ਜਿਹੜਾ ਮੁੱਢ ਬੱਝ ਚੁੱਕਿਆ। ਮੈਂ ਬਾਰ-ਬਾਰ ਆਪਣੀ ਇਹ ਜਿਹੜੀ ਆ ਤਕਰੀਰਾਂ ਦੇ ਵਿੱਚ ਕਹਿੰਦਾ ਰਿਹਾ ਸੀ ਕਿ ਜਿਹੜੇ ਪੈਨਸ਼ਨਰ ਸਾਥੀ ਆ ਬਹੁਤ ਵੱਡੀ ਗਿਣਤੀ ਦੇ ਵਿੱਚ ਮੋਹਾਲੀ ਪਹੁੰਚਣਗੇ। ਸੋ ਉਹ ਦੇਖ ਲੈਣ, ਜੋ ਅਪੀਲ ਕੀਤੀ ਸੀ ਉਹਦੇ ਅਨੁਸਾਰ ਬਹੁਤ ਵੱਡੀ ਗਿਣਤੀ 'ਚ ਜਿਹੜੇ ਆ ਪੈਨਸ਼ਨਰ ਸਾਥੀ ਆਏ ਆ ਤੇ ਐਵੇਂ ਹੀ ਜਿਹੜੇ ਸਾਡੇ ਇਸ ਸਮੇਂ ਮੁਲਾਜ਼ਮ ਨੇ, ਵਰਕਿੰਗ ਨੇ, ਉਹ ਵੀ ਨਾਲ ਆ ਕੇ ਮਿਲ ਗਏ ਤੇ ਸਰਕਾਰ ਨੂੰ ਵਖਤ ਪਾ ਦੇਣਗੇ। ਸੋ ਸਮਾਂ ਰਹਿੰਦੇ ਵਿਚਾਰ ਕਰ ਲਿਆ ਜਾਵੇ, ਨਹੀਂ ਤਾਂ ਉਹੀ ਹਾਲ ਹੋਊਗਾ ਜੋ ਰਵਾਇਤੀ ਪਾਰਟੀ ਦਾ ਹੋਇਆ ਸੀਗਾ, ਉਹੀ ਹਾਲ ਆਮ ਆਦਮੀ ਪਾਰਟੀ ਦਾ ਹੋਏਗਾ।